ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਲੈ ਕੇ ਆਏ ਜਿਨ੍ਹਾਂ ਦੇ ਫੇਸ ਦੇ ਉੱਪਰ ਬਹੁਤ ਹੀ ਦਾਗ ਧੱਬੇ ਨੇ ਜਾਂ ਟੈਨਿੰਗ ਦੇ ਨਾਲ ਫੇਸ ਬਹੁਤ ਕਾਲਾ ਹੋ ਗਿਆ ਹੈ। ਬਹੁਤ ਹੀ ਕਰੀਮਾਂ ਜਾਂ ਤੁਸੀਂ ਬਹੁਤ ਕੁਝ ਲਾ ਕੇ ਦੇਖ ਲਿਆ, ਪਰ ਫਿਰ ਵੀ ਕੋਈ ਤੁਹਾਡੇ ਫੇਸ ਦੇ ਉੱਪਰ ਅਸਰ ਨਹੀਂ ਹੋ ਰਿਹਾ। ਅੱਜ ਅਸੀਂ ਪੈਕ ਜੋ ਲੈ ਕੇ ਆ ਰਹੇ ਨਾ, ਇਹ ਕਾਲਾਪਨ ਦੂਰ ਕਰਨ ਵਾਸਤੇ, ਟੈਨਿੰਗ ਦੂਰ ਕਰਨ ਵਾਸਤੇ ਪੈਕ ਨੂੰ ਬਣਾਵਾਂਗੇ। ਆਜੋ ਅਸੀਂ ਪੈਕ ਤਿਆਰ ਕਰੀਏ। ਸਭ ਤੋਂ ਪਹਿਲਾਂ ਅਸੀਂ ਚਾਵਲ ਦਾ ਆਟਾ, ਰਾਈਸ ਫਲਾਰ ਲਵਾਂਗੇ। ਇਸ ਨੂੰ ਮੈਂ ਘਰ ਵਿੱਚ ਹੀ ਚੰਗੀ ਤਰ੍ਹਾਂ ਕਲੀਨ ਕਰਕੇ, ਚਾਵਲ ਨੂੰ ਹਰ ਇੱਕ ਦੇ ਘਰ ਵਿੱਚ ਹੁੰਦੇ ਨੇ, ਕਲੀਨ ਕਰਕੇ ਤਿੰਨ ਚਾਰ ਵਾਰ ਇਹਨੂੰ ਛਾਣ ਕੇ ਫਾਈਨ ਪਾਊਡਰ ਤਿਆਰ ਕਰਨਾ ਐਵੇਂ ਦਾ। ਆ ਦੇਖੋ, ਫਾਈਨ ਪਾਊਡਰ ਤਿਆਰ ਕੀਤਾ ਹੋਇਆ। ਦਰਦਰਾ ਨਹੀਂ ਰਹਿਣ ਦੇਣਾ ਤੁਸੀਂ, ਦਰਦਰਾ ਰਹੇਗਾ ਉਹ ਫਿਰ ਸਕਰੱਬ ਦਾ ਕੰਮ ਕਰੇਗਾ। ਜ਼ਿਆਦਾ ਵੀ ਦਰਦਰਾ ਨਹੀਂ ਰੱਖਣਾ ਕਿ ਸਾਡੀ ਸਕਿਨ ਖਰਾਬ ਹੋ ਜਾਵੇ। ਜਿੰਨਾ ਕੁ ਤੁਹਾਨੂੰ ਚਾਹੀਦਾ ਤੁਸੀਂ ਓਨਾ ਕੁ ਲੈਣਾ ਹੈ ਜੀ। ਰਾਈਸ ਫਲਾਰ ਅਸੀਂ ਲੈ ਲਿਆ। ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ ਲੈਮਨ। ਦੇਖੋ, ਇੰਨਾ ਕੁ ਲੈਮਨ ਐਡ ਕਰ ਰਹੀ ਹਾਂ ਮੈਂ। ਫਿਰ ਅਸੀਂ ਹਨੀ ਐਡ ਕਰਾਂਗੇ, ਜੋ ਸਾਡੀ ਸਕਿਨ ਨੂੰ ਹਾਈਡਰੇਟ ਬਣਾ ਕੇ ਰੱਖੇਗਾ, ਰਿੰਕਲ ਨੂੰ ਰਿਮੂਵ ਕਰੇਗਾ, ਨਮੀ ਨੂੰ ਬਣਾ ਕੇ ਰੱਖਦਾ ਹੈ ਜੀ ਹਨੀ। ਚਾਵਲ ਦਾ ਆਟਾ ਤੇ ਹਨੀ ਤਾਂ ਬੈਸਟ ਹੈ ਜੀ। ਤਿੰਨਾਂ ਚੀਜ਼ਾਂ ਨੂੰ ਪਹਿਲਾਂ ਮਿਲਾ ਲਓ ਤੁਸੀਂ। ਫਿਰ ਅਸੀਂ ਇਹਦੇ ਵਿੱਚ ਕਰਾਂਗੇ ਜੀ ਕੱਚਾ ਦੁੱਧ। ਕੱਚਾ ਦੁੱਧ ਐਡ ਕਰਕੇ ਥੋੜ੍ਹਾ ਥੋੜ੍ਹਾ ਫਿਰ ਅਸੀਂ ਪੈਕ ਬਣਾਵਾਂਗੇ ਚੰਗੀ ਤਰ੍ਹਾਂ, ਜੋ ਸਾਡੇ ਫੇਸ ਦੇ ਉੱਪਰ ਟਿਕ ਜਾਵੇ। ਜੇ ਤੁਹਾਨੂੰ ਥੋੜ੍ਹਾ ਲਿਕੁਇਡ ਬਣ ਗਿਆ, ਤੁਸੀਂ ਚਾਵਲ ਦਾ ਆਟਾ ਹੋਰ ਮਿਲਾ ਸਕਦੇ ਜੇ। ਬਹੁਤ ਵਧੀਆ ਪੈਕ ਬਣ ਕੇ ਤਿਆਰ ਹੋ ਜਾਏਗਾ ਜੀ। ਤੁਹਾਡੇ ਫੇਸ ਦੇ ਉੱਪਰ ਰਿੰਕਲ ਨੇ, ਦਾਗ ਧੱਬੇ ਨੇ, ਬਿਲਕੁਲ ਰਿਮੂਵ ਕਰੇਗਾ। ਇਹ ਸਕਿਨ ਨੂੰ ਚਾਵਲ ਦਾ ਆਟਾ ਕਸਾਵ ਬਣਾਈ ਰੱਖਦਾ, ਸਕਿਨ ਨੂੰ ਟਾਈਟ ਕਰਦਾ ਆ। ਟਾਈਟ ਹੋਣ ਦੇ ਨਾਲ ਨਾਲ ਤੁਹਾਡੇ ਫੇਸ ਦੇ ਉੱਪਰ ਰਿੰਕਲ ਨਹੀਂ ਪੈਣਗੇ। ਸਕਿਨ ਲੂਜ਼ ਹੁੰਦੀ ਹੈ ਜਾਂ ਲਟਕਦੀ ਆ, ਉਹਦੇ ਉੱਪਰ ਰਿੰਕਲ ਜ਼ਿਆਦਾ ਪੈਂਦੇ ਨੇ। ਡਰਾਈ ਸਕਿਨ ਦੇ ਉੱਪਰ ਵੀ ਰਿੰਕਲ ਬਹੁਤ ਜ਼ਿਆਦਾ ਪੈਂਦੇ ਨੇ। ਓਇਲੀ ਸਕਿਨ ਦੇ ਉੱਪਰ ਪਿੰਪਲ, ਐਕਨੇ ਬਹੁਤ ਨਿਕਲਦੇ ਨੇ, ਡਰਾਈ ਸਕਿਨ ਤੇ ਰਿੰਕਲ ਪੈਂਦੇ ਨੇ। ਇਹ ਆਲ ਸਕਿਨ ਟਾਈਪ ਲਗਾ ਸਕਦੇ ਜੀ। ਲੈਮਨ ਐਡ ਕੀਤਾ ਹੋਇਆ, ਜੋ ਤੁਹਾਨੂੰ ਸਕਿਨ ਦੇ ਉੱਪਰ ਬਲੀਚ ਕਰੇਗਾ, ਨਿਖਾਰ ਲੈ ਕੇ ਆਵੇਗਾ ਸਕਿਨ ਦੇ ਉੱਪਰ। ਆ ਦੇਖੋ, ਐਵੇਂ ਦਾ ਪੈਕ ਤੁਸੀਂ ਬਣਾ ਲੈਣਾ ਆ। ਜੇ ਤੁਹਾਨੂੰ ਲਿਕੁਇਡ ਲੱਗਦਾ ਤਾਂ ਤੁਸੀਂ ਚਾਵਲ ਦਾ ਆਟਾ ਹੋਰ ਐਡ ਕਰ ਲਓ, ਨਹੀਂ ਤਾਂ ਮੈਨੂੰ ਤਾਂ ਜੀ ਠੀਕ ਹੈ। ਦੇਖੋ, ਬਿਲਕੁਲ ਵਧੀਆ ਪੈਕ ਬਣ ਕੇ ਸਾਡਾ ਤਿਆਰ ਹੋ ਗਿਆ। ਪਹਿਲਾਂ ਜਿਵੇਂ ਮੈਂ ਬੋਲਦੀ ਕਿ ਤੁਸੀਂ ਫੇਸ ਨੂੰ ਚੰਗੀ ਤਰ੍ਹਾਂ ਫੇਸ ਵਾਸ਼ ਦੇ ਨਾਲ ਸਾਫ਼ ਕਰਨਾ ਹੈ, ਕਲੀਨ ਕਰਨਾ ਹੈ। ਫਿਰ ਤੁਸੀਂ ਕੱਚੇ ਦੁੱਧ ਨਾਲ ਦੋ ਤਿੰਨ ਵਾਰੀ ਕੋਟਨ ਨੂੰ ਡਿਪ ਕਰਕੇ ਆਪਣੇ ਫੇਸ ਤੇ ਜੋ ਵੀ ਓਪਨ ਪੋਰਸ ਬਿਲਕੁਲ ਕਲੀਨ ਹੋ ਜਾਣਗੇ। ਜੇ ਐਵੇਂ ਤੁਸੀਂ ਦੋ ਤਿੰਨ ਵਾਰ ਡਿਪ ਕਰਕੇ ਆਪਣੇ ਫੇਸ ਨੂੰ ਸਾਫ਼ ਕਰੋਗੇ ਨਾ, ਦੇਖਿਓ ਕੋਟਨ ਕਿਵੇਂ ਕਾਲੀ ਹੋ ਕੇ, ਤੁਸੀਂ ਦੇਖੋਗੇ ਕਾਲੀ ਹੋ ਜਾਂਦੀ ਹੈ ਕੋਟਨ। ਫਿਰ ਜਦੋਂ ਅਸੀਂ ਤੀਜੀ ਚੌਥੀ ਵਾਰ ਕਰਾਂਗੇ, ਬਿਲਕੁਲ ਵਾਈਟ ਆਵੇਗੀ, ਤਾਂ ਜੋ ਸਾਡੇ ਫੇਸ ਬਿਲਕੁਲ ਕਲੀਨ ਹੋ ਗਿਆ। ਪੈਕ ਲਾ ਸਕਦੇ ਆਪਾਂ ਆਪਣੇ ਫੇਸ ਦੇ ਉੱਪਰ। ਫਿਰ ਤੇ ਫੇਸ ਦੇ ਨਾਲ ਨਾਲ ਤੁਸੀਂ ਆਪਣੇ ਹੱਥਾਂ ਨੂੰ ਵੀ ਚੰਗੀ ਤਰ੍ਹਾਂ ਕਲੀਨ ਕਰਨਾ ਆ। ਇਹ ਨਾ ਹੋਵੇ ਕਿ ਤੁਸੀਂ ਆਪਣੇ ਹੱਥ ਤੁਹਾਡੇ, ਜਿਵੇਂ ਤੁਸੀਂ ਸਬਜ਼ੀ ਵਗੈਰਾ ਜਾਂ ਤੁਸੀਂ ਕਿਚਨ ਵਿੱਚ ਕੰਮ ਕਰ ਰਹੇ ਤੇ ਉਵੇਂ ਹੀ ਤੁਸੀਂ ਪੈਕ ਬਣਾਉਣ ਲੱਗ ਪਓ ਤੇ ਫੇਸ ਦੇ ਉੱਪਰ ਲਗਾ ਲਓ, ਫਿਰ ਰਿਜ਼ਲਟ ਨਹੀਂ ਆਉਣਾ। ਇੱਕ ਤਾਂ ਤੁਹਾਡੇ ਫਿਰ ਮਿਰਚ ਮਸਾਲਾ ਜਿਵੇਂ ਹਲਦੀ ਵਗੈਰਾ ਹੱਥਾਂ ਦੇ ਉੱਪਰ ਲੱਗਾ ਹੋਊਗਾ, ਜਲਣ ਹੋਵੇਗੀ ਫੇਸ ਦੇ ਉੱਪਰ। ਚੰਗੀ ਤਰ੍ਹਾਂ ਹੱਥ ਵੀ ਆਪਣੇ ਸਾਫ਼ ਹੋਣੇ ਚਾਹੀਦੇ ਆਪਣੇ ਫੇਸ ਤੇ। ਜਿਵੇਂ ਤੁਸੀਂ ਫੇਸ ਨੂੰ ਕਲੀਨ ਕਰਨਾ ਨਾ, ਆਪਣੇ ਹੱਥਾਂ ਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ, ਕਲੀਨ ਕਰਕੇ ਫਿਰ ਹੀ ਕੋਈ ਪੈਕ ਜਾਂ ਫੇਸ਼ੀਅਲ ਕਰਿਆ ਕਰੋ ਤੁਸੀਂ ਜੀ। ਇਹ ਪੈਕ ਤੁਸੀਂ ਸ਼ਾਮ ਨੂੰ ਹੀ ਲਗਾਉਣਾ, ਜਿਵੇਂ ਮੈਂ ਤੁਹਾਨੂੰ ਡੇਲੀ ਬੋਲਦੀ ਕਿ ਸ਼ਾਮ ਨੂੰ ਰਿਜ਼ਲਟ ਵਧੀਆ ਆਉਂਦਾ ਹੈ, ਸ਼ਾਮ ਨੂੰ ਹੀ ਪੈਕ ਲਗਾਉਣਾ ਤੁਸੀਂ। 2 ਮਿੰਟ ਦੀ ਮਸਾਜ ਦੇਵਾਂਗੇ ਆਪਣੇ ਫੇਸ ਦੇ ਉੱਪਰ ਲਾਈਟ ਹੈਂਡ ਨਾਲ, ਬਹੁਤਾ ਰਗੜਨਾ ਨਹੀਂ ਸਕਿਨ ਨੂੰ, ਸਕਿਨ ਖਰਾਬ ਨਹੀਂ ਕਰਨੀ ਹੈਗੀ, ਸਕਿਨ ਨੂੰ ਠੀਕ ਕਰਨਾ ਹੈਗਾ ਆਪਾਂ। ਸਾਰੀਆਂ ਮੇਰੀਆਂ ਭੈਣਾਂ ਇਹ ਪੈਕ ਲਗਾਉਣ ਵੀਕ ਦੇ ਵਿੱਚ ਤਿੰਨ ਵਾਰ। ਜਿਨ੍ਹਾਂ ਦੇ ਫੇਸ ਦੇ ਉੱਪਰ ਤਾਂ ਬਹੁਤ ਰਿੰਕਲ ਨੇ, ਸਕਿਨ ਬਹੁਤ ਲੂਜ਼ ਹੈ, ਉਹ ਤਿੰਨ ਵਾਰ ਲਗਾ ਲੈਣ। ਜਿਨ੍ਹਾਂ ਦੇ ਫੇਸ ਦੇ ਉੱਪਰ ਘੱਟ ਰਿੰਕਲ ਨੇ, ਜਿਵੇਂ ਅਜੇ ਸਟਾਰਟ ਹੋ ਰਹੇ ਨੇ, ਉਹ ਦੋ ਵਾਰ ਲਗਾ ਲੈਣ ਤੇ ਰਿਜ਼ਲਟ ਬਹੁਤ ਵਧੀਆ ਹੈਗਾ। ਇਹਨਾਂ ਸਕਿਨ ਬਹੁਤ ਟਾਈਟ ਹੁੰਦੀ ਹੈ ਚਾਵਲ ਦੇ ਆਟੇ ਦੇ ਨਾਲ। ਲਾਈਟ ਹੈਂਡ ਨਾਲ ਤੁਸੀਂ ਮਸਾਜ ਕਰਨੀ ਹੈ ਪਹਿਲਾਂ 2-3 ਮਿੰਟ, ਸੌਫਟ ਹੱਥ ਦੇ ਨਾਲ ਹੀ ਕਰਨੀ ਆ ਤੇ ਰਿਜ਼ਲਟ ਦੇਖਿਓ ਤੁਸੀਂ ਕਿੰਨਾ ਵਧੀਆ ਆਉਂਦਾ। ਸ਼ਾਮ ਨੂੰ ਕਰੋਗੇ ਤੇ ਸਵੇਰੇ ਦੇਖਿਓ ਤੁਸੀਂ ਕਿੰਨਾ ਗਲੋ ਆਣਾ ਤੁਹਾਡੇ ਫੇਸ ਦੇ ਉੱਪਰ। ਇਹਦੇ ਨਾਲ, ਚਾਵਲ ਦੇ ਆਟੇ ਨਾਲ ਤਾਂ ਸਕਿਨ ਬਹੁਤ ਟਾਈਟ ਹੁੰਦੀ ਹੈ ਜੀ। ਓਪਨ ਪੋਰਸ ਦੀ ਤੁਹਾਨੂੰ ਬਹੁਤ ਪ੍ਰੋਬਲਮ ਆ, ਚਾਵਲ ਦੇ ਆਟੇ ਦਾ ਪੈਕ ਲਾਇਆ ਕਰੋ ਤੁਸੀਂ। ਕੱਚਾ ਦੁੱਧ ਮਿਲਾ ਕੇ ਵਿੱਚ ਦੋਨਾਂ ਚੀਜ਼ਾਂ ਨੂੰ ਹੀ ਲਗਾ ਲਿਆ ਕਰੋ। ਤੀਸਰੀ ਚੀਜ਼ ਪਾਉਣ ਦੀ ਕੋਈ ਜ਼ਰੂਰਤ ਵੀ ਨਹੀਂ ਹੈ। ਇਕੱਲਾ ਹੀ ਚਾਵਲ ਦਾ ਆਟਾ ਬਹੁਤ ਹੀ ਵਧੀਆ ਸਕਿਨ ਦੇ ਵਾਸਤੇ। ਤੇ ਹਨੀ ਵੀ ਦਾ ਤੁਹਾਨੂੰ ਪਤਾ ਰਿੰਕਲ ਰਿਮੂਵ ਕਰਦਾ ਆ, ਨਮੀ ਬਣਾਈ ਰੱਖਦਾ, ਹਾਈਡਰੇਟ ਸਕਿਨ ਨੂੰ ਬਣਾਉਂਦਾ ਆ। ਕੱਚਾ ਦੁੱਧ ਦਾ ਸਭ ਤੋਂ ਬੈਸਟ ਹੈ। ਕੱਚੇ ਦੁੱਧ ਨੂੰ ਡੇਲੀ ਤੁਸੀਂ ਫੇਸ ਤੇ ਲਗਾਇਆ ਕਰੋ ਕੋਟਨ ਦੇ ਨਾਲ। ਫੇਸ ਵਾਸ਼ ਕਰਨ ਦੇ ਮਗਰੋਂ ਕੱਚੇ ਦੁੱਧ ਨੂੰ ਫੇਸ ਦੇ ਉੱਪਰ ਲਗਾਇਆ ਕਰੋ। 2-3 ਮਿੰਟ ਅਸੀਂ ਮਸਾਜ ਦੇਵਾਂਗੇ ਸੌਫਟ ਹੱਥ ਨਾਲ। ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ, ਮੈਂ ਹੈਂਡ ਤੇ ਕਰਕੇ ਦਿਖਾ ਰਹੀ ਹਾਂ ਤੁਹਾਨੂੰ। ਆਪਣੀ ਨੈਕ ਨੂੰ ਵੀ ਕਰਿਆ ਕਰੋ ਜੀ, ਨੈਕ ਵੀ ਸਾਡੀ ਆਪਣੀ ਆ। ਆਪਣੇ ਫੇਸ ਨੂੰ ਅਸੀਂ ਚਮਕਾ ਲੈਂਦੇ ਆ, ਨੈਕ ਸਾਡੀ ਕਾਲੀ ਹੁੰਦੀ ਆ ਤੇ ਫੇਸ ਸਾਡਾ ਵਾਈਟ ਹੁੰਦਾ ਆ। ਨੈਕ ਨੂੰ ਵੀ ਨਾਲ ਕਰਿਆ ਕਰੋ। ਨੈਕ ਤੇ ਵੀ ਰਿੰਕਲ ਵਗੈਰਾ ਪਹਿਲਾਂ ਪੈਣ ਲੱਗ ਪੈਂਦੇ ਨੇ, ਲੂਜ਼ ਹੋ ਜਾਂਦੀ ਹੈ ਨੈਕ ਵੀ ਸਾਡੀ। ਤੁਸੀਂ ਆਪਣੇ ਫੇਸ ਨੂੰ ਇਸ ਤਰ੍ਹਾਂ ਦਾ ਬਣਾਓ ਕਿ ਤੁਹਾਡੀ ਏਜ ਦਾ ਪਤਾ ਨਾ ਚੱਲੇ ਕਿ ਤੁਹਾਡੀ ਏਜ ਕਿੰਨੀ ਆ। ਫੇਸ ਨੂੰ ਬਿਲਕੁਲ ਕਲੀਨ ਬਣਾਓ, ਕੋਈ ਦਾਗ ਧੱਬਾ ਨਹੀਂ ਹੋਣਾ ਚਾਹੀਦਾ ਫੇਸ ਦੇ ਉੱਪਰ, ਰਿੰਕਲ ਨਹੀਂ ਹੋਣੇ ਚਾਹੀਦੇ, ਸਕਿਨ ਲੂਜ਼ ਨਹੀਂ ਹੋਣੀ ਚਾਹੀਦੀ। ਜਦੋਂ ਤੁਸੀਂ ਡੇਲੀ ਕੋਈ ਨਾ ਕੋਈ ਪੈਕ ਲਗਾਓਗੇ ਤਾਂ ਸਕਿਨ ਤੁਹਾਡੀ ਟਾਈਟ ਹੋਵੇਗੀ। ਟਾਈਟ ਹੋਣ ਦੇ ਨਾਲ ਨਾਲ ਰਿੰਕਲ ਵੀ ਰਿਮੂਵ ਹੋਣਗੇ ਤੁਹਾਡੇ ਫੇਸ ਦੇ ਉੱਪਰੋਂ। ਦਾਗ ਧੱਬੇ ਤਾਂ ਫਿਰ ਬਿਲਕੁਲ ਹੀ ਠੀਕ ਹੋ ਜਾਣੇ। ਜਿਵੇਂ ਡੇਲੀ ਤੁਸੀਂ ਪੈਕ ਲਗਾਓਗੇ ਨਾ ਕੋਈ ਨਾ ਕੋਈ, ਤਾਂ ਬਿਲਕੁਲ ਤੁਹਾਡੀ ਸਕਿਨ ਠੀਕ ਹੋ ਜਾਏਗੀ ਜੀ, ਫੇਅਰ ਹੋ ਜਾਏਗੀ ਸਕਿਨ ਤੁਹਾਡੀ। 2-3 ਮਿੰਟ ਦੀ ਅਸੀਂ ਮਸਾਜ ਦੇਤੀ ਆ ਸੌਫਟ ਹੱਥ ਦੇ ਨਾਲ। ਸਾਰੀਆਂ ਮੇਰੀਆਂ ਭੈਣਾਂ ਨੇ ਇਹ ਪੈਕ ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਹੈ, ਜਿਨ੍ਹਾਂ ਦੇ ਫੇਸ ਦੇ ਉੱਪਰ ਬਹੁਤ ਰਿੰਕਲ ਨੇ, ਤੇ ਜਿਨ੍ਹਾਂ ਦੇ ਫੇਸ ਤੇ ਘੱਟ ਨੇ, ਅਜੇ ਸਟਾਰਟ ਹੋ ਰਹੇ, ਉਹ ਵੀ ਦੋ ਵਾਰ ਲਗਾ ਸਕਦੇ ਨੇ। ਇਹਦਾ ਕੋਈ ਨੁਕਸਾਨ ਨਹੀਂ ਜੀ। ਇਹਦੇ ਉੱਪਰ ਅਸੀਂ ਹੁਣ ਲਗਾ ਦਾਂਗੇ।
ਮੋਟੀ ਜਿਹੀ ਲੇਅਰ ਲਗਾ ਦੇਣੀ ਹੈ ਤੁਸੀਂ। 15 ਮਿੰਟ ਰੈਸਟ ਕਰਨੀ, ਕੋਈ ਗੱਲਾਂ ਬਾਤਾਂ ਨਹੀਂ ਕਰਨੀਆਂ ਜੀ। ਗੱਲਾਂ ਬਾਤਾਂ ਕਰਨਗੇ, ਸਾਡੀ ਸਕਿਨ ਜਿਵੇਂ ਖਿੱਚਦੀ ਹੈ, ਫਿਰ ਰਿੰਕਲ ਵਗੈਰਾ ਪੈਣਗੇ, ਅਸੀਂ ਹਟਾਣੇ ਆ, ਅਸੀਂ ਪਾਣੇ ਨਹੀਂ ਜੇ ਰਿੰਕਲ। ਮੇਰੀਆਂ ਭੈਣਾਂ, ਗੱਲਾਂ ਬਾਤਾਂ ਨਾ ਕਰਿਆ ਕਰੋ। ਸ਼ਾਮ ਨੂੰ ਹੀ ਇਹ ਤੁਸੀਂ ਪੈਕ ਲਗਾਇਓ, ਰਿਜ਼ਲਟ ਬਹੁਤ ਵਧੀਆ ਆਉਂਦਾ ਸ਼ਾਮ ਨੂੰ ਪੈਕ ਦਾ। ਸਵੇਰੇ ਤੁਸੀਂ ਦੇਖੋਗੇ ਕਿ ਰਿਜ਼ਲਟ ਵੇਖਿਓ, ਤੁਹਾਡੇ ਫੇਸ ਦੇ ਉੱਪਰ ਕਿੰਨਾ ਗਲੋ ਆ ਜਾਣਾ ਇਸ ਪੈਕ ਦੇ ਨਾਲ। ਇਹ ਰਿੰਕਲ ਨੂੰ ਰਿਮੂਵ ਕਰੇਗਾ, ਤੁਹਾਡੀ ਸਕਿਨ ਜਿਵੇਂ ਤੁਹਾਡੀ ਡਬਲ ਚਿੰਨ ਹੈ, ਉਹ ਵੀ ਠੀਕ ਹੋਵੇਗੀ। ਉੱਪਰ ਨੂੰ ਪੈਕ ਲਗਾਉਣਾ ਹੈ ਤੁਸੀਂ, ਜੇ ਤੁਸੀਂ ਡਬਲ ਚਿੰਨ ਹੈ ਨਾ, ਉੱਪਰ ਨੂੰ ਪੈਕ ਲਗਾਉਣਾ, ਚਿੰਨ ਤੋਂ ਸਾਈਡ ਤੋਂ ਤੁਸੀਂ ਹੇਠਾਂ ਤੋਂ ਉੱਪਰ ਨੂੰ ਪੈਕ ਲਗਾਓਗੇ ਫਿਰ ਜੇ ਡਬਲ ਚਿੰਨ ਹੈਗੀ ਹੈ ਤਾਂ। ਬਹੁਤ ਸਕਿਨ ਲੂਜ਼ ਹੈ ਨਾ, ਤੇ ਪੈਕ ਲਗਾਇਓ ਤੇ ਦੇਖਿਓ ਤੁਹਾਡੀ ਸਕਿਨ ਬਹੁਤ ਹੀ ਟਾਈਟ ਤੇ ਰਿੰਕਲ ਵੀ ਰਿਮੂਵ ਹੋ ਜਾਣੇ ਨਾਲ ਤੁਹਾਡੇ। ਇਹਨੂੰ 15 ਮਿੰਟ ਲਗਾ ਕੇ ਅਸੀਂ ਸੌਫਟ ਹੱਥਾਂ ਦੇ ਨਾਲ ਥੋੜ੍ਹੇ ਹੱਥ ਗਿੱਲੇ ਕਰਕੇ, ਡਾਇਰੈਕਟ ਨਹੀਂ ਉਤਾਰਨਾ ਤੁਸੀਂ, ਰਗੜ ਕੇ ਨਹੀਂ ਉਤਾਰਨਾ, ਆਪਣੀ ਸਕਿਨ ਨਹੀਂ ਖਰਾਬ ਕਰਨੀ ਹੈਗੀ। ਥੋੜ੍ਹੇ ਹੱਥਾਂ ਨੂੰ ਗਿੱਲਾ ਕਰਕੇ ਫਿਰ ਤੁਸੀਂ 2 ਮਿੰਟ ਦੀ ਮਸਾਜ ਕਰਕੇ ਸੌਫਟ ਹੱਥਾਂ ਦੇ ਨਾਲ ਇਸ ਨੂੰ ਉਤਾਰ ਦਿਓ। ਬਾਅਦ ਵਿੱਚ ਤੁਸੀਂ ਕੋਈ ਵੀ ਐਲੋਵੇਰਾ ਜੈਲ ਲਗਾ ਲਓ ਜਾਂ ਤਾਂ ਕੋਕੋਨਟ ਆਇਲ ਰਾਤ ਨੂੰ ਲਗਾ ਕੇ 2 ਮਿੰਟ ਦੀ ਮਸਾਜ ਕਰਕੇ ਸੌਂ ਜਾਓ ਜੀ, ਤੇ ਰਿਜ਼ਲਟ ਤੁਸੀਂ ਸਵੇਰੇ ਦੇਖਣਾ ਕਿੰਨਾ ਵਧੀਆ। ਮੈਂ ਇਹ ਨਹੀਂ ਬੋਲਦੀ ਕਿ ਤੁਸੀਂ ਰਾਤ ਨੂੰ ਲਗਾਇਆ ਤੇ ਸਵੇਰੇ ਤੁਹਾਡੇ ਰਿੰਕਲ ਠੀਕ ਹੋ ਜਾਣਗੇ। ਲਗਾਤਾਰ ਲਗਾਉਣ ਦੇ ਨਾਲ ਤੁਸੀਂ ਵੀਕ 'ਚ ਤਿੰਨ ਵਾਰ ਲਗਾਓਗੇ ਤਾਂ ਦੇਖਿਓ ਫਿਰ ਫਰਕ ਤਾਂ ਦਿਨੋਂ ਦਿਨ ਹੀ ਪੈ ਜਾਣਾ, ਤੁਹਾਡੇ ਬਿਲਕੁਲ ਰਿਮੂਵ ਹੋ ਜਾਣੇ ਆ ਰਿੰਕਲ। ਜਿਵੇਂ ਤੁਹਾਡੇ ਪੈ ਰਹੇ ਨਾ ਰਿੰਕਲ, ਲਗਾਤਾਰ ਲਗਾਉਣ ਦੇ ਨਾਲ। ਮੈਂ ਇਹ ਨਹੀਂ ਬੋਲਦੀ ਕਿ ਇੱਕ ਵਾਰ ਲਗਾਇਆ ਤੇ ਇੱਕ ਵਾਰ ਨਾਲ ਹੀ ਤੁਸੀਂ ਠੀਕ ਹੋ ਜਾਓਗੇ, ਠੀਕ ਹੈ। ਲਗਾਤਾਰ ਲਗਾਉਣਾ ਇਸ ਪੈਕ ਨੂੰ ਤੁਸੀਂ ਵੀਕ 'ਚ ਤਿੰਨ ਵਾਰ ਤੇ ਰਿਜ਼ਲਟ ਫਿਰ ਹੀ ਆਵੇਗਾ ਜੀ। ਇਹ ਨਹੀਂ ਕਿ ਅਸੀਂ ਕਰੀਮ ਲਗਾ ਲਈ ਤੇ ਉਸੇ ਵੇਲੇ ਅਸੀਂ ਗੋਰੇ ਹੋ ਗਏ, ਉਹ ਕੰਮ ਨਹੀਂ। ਉਹ ਅਸੀਂ ਕਰੀਮਾਂ ਲਗਾ ਕੇ ਆਪਣੀ ਸਕਿਨ ਨੂੰ ਖਰਾਬ ਕਰਦੇ ਹਾਂ। ਸਕਿਨ ਸਾਡੀ ਪਤਲੀ ਹੁੰਦੀ ਹੈ ਕਰੀਮਾਂ ਦੇ ਨਾਲ। ਫਿਰ ਅਸੀਂ ਜਿਵੇਂ ਧੁੱਪ ਦੇ ਵਿੱਚ ਜਾਂਦੇ ਹਾਂ, ਸਕਿਨ ਸਾਡੀ ਲਾਲ ਹੁੰਦੀ ਹੈ, ਸਾਡੀ ਪਤਲੀ ਹੋ ਜਾਂਦੀ ਸਕਿਨ, ਸੈਂਸਿਟਿਵ ਹੋ ਜਾਂਦੀ ਕਰੀਮਾਂ ਲਗਾ ਲਗਾ। ਉਹ ਚੀਜ਼ਾਂ ਨਾ ਲਗਾਇਆ ਕਰੋ, ਘਰ ਦੀਆਂ ਚੀਜ਼ਾਂ ਬੈਸਟ ਨੇ। ਘਰ ਦੀਆਂ ਨੈਚੁਰਲ ਚੀਜ਼ਾਂ ਲਾਓ, ਨੈਚੁਰਲ ਦੇਖਿਓ ਤੁਸੀਂ, ਇਹ ਹੌਲੀ ਹੌਲੀ ਅਸਰ ਕਰਨਗੀਆਂ। ਇਹ ਨਹੀਂ ਕਿ ਤੁਸੀਂ ਇੱਕ ਵਾਰ ਲਗਾ ਲਿਆ ਇੱਕ ਪੈਕ ਤੇ ਅਸੀਂ 2 ਹਫ਼ਤਿਆਂ ਬਾਅਦ ਫਿਰ ਪੈਕ ਲਗਾਉਣਾ ਤੇ ਦੇਖਿਆ ਜੀ ਰਿਜ਼ਲਟ ਤਾਂ ਮਿਲ ਨਹੀਂ ਰਿਹਾ। ਲਗਾਤਾਰ ਹਫ਼ਤੇ 'ਚ ਤਿੰਨ ਵਾਰ ਲਗਾਓਗੇ ਤਾਂ ਰਿਜ਼ਲਟ ਮਿਲੇਗਾ। 15 ਮਿੰਟ ਲਾ ਕੇ ਅਸੀਂ ਵਾਸ਼ ਕਰ ਦੇਣਾ ਜੀ। ਕੋਈ ਵੀ ਤੇਲ ਦੀ, ਆਇਲ ਦੀ ਮਸਾਜ ਕਰਕੇ, ਜੋ ਵੀ ਤੁਹਾਨੂੰ ਠੀਕ ਲੱਗਦਾ ਆ, ਤੁਹਾਡੇ ਕੋਲ ਆ, ਉਹੀ ਆਇਲ ਦੀ ਮਸਾਜ ਕਰਕੇ ਤੁਸੀਂ ਸੌਂ ਜਾਓ ਤੇ ਰਿਜ਼ਲਟ ਮਾਰਨਿੰਗ ਦੇਖਿਓ ਕਿੰਨਾ ਗਲੋ ਆਉਂਦਾ ਤੁਹਾਡੇ ਫੇਸ ਦੇ ਉੱਪਰ। ਲਗਾਤਾਰ ਕਰਨਾ ਤੁਸੀਂ ਇਹ ਜੀ। ਜੋ ਵੀ ਵੀਡੀਓ ਦੇਖ ਰਿਹਾ, ਜਿਸ ਨੂੰ ਵੀ ਚੰਗੀ ਲੱਗਦੀ ਹੈ ਜੀ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ। ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you ਸਭੀ ਕੋ।